ਇਹ ਸ਼ੌਂਕ ਤੇ ਚਲੋ ਛੋਟੇ ਹੁੰਦੇ ਹੈਗਾ ਹੀ ਥੋੜਾ ਜਿਹਾ ਬਟ ਮੈਂ ਮਤਲਬ ਜਿਆਦਾ ਡੂੰਗਾ ਨਹੀਂ ਵਿੱਚ ਵੜਿਆ ਸੀ ਉਦੋਂ ਇਹ ਲੋਕਡਾਊਨ ਵਿੱਚ ਮੇਰੀ ਮੰਤਰੀ ਨੇ ਐਕਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤਵੇਲਾ ਬੈਟਰਨ ਨਾਲ ਕਰ ਲੈ ਮਤਲਬ ਸਕੈਚਿੰਗ ਕਰ ਲੈ ਜਿਵੇਂ ਲੋਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਹੀ ਕੁਛ ਤੇ ਉਸ ਟਾਈਮ ਫਿਰ ਮੈਂ ਅਦੇ ਵਿੱਚ ਥੋੜਾ ਜਿਹਾ ਰੁੱਝਿਆ ਫਿਰ YouTube ਰਾਹੀਂ ਫਿਰ ਉੱਥੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਦੇ ਵਿੱਚ ਕੀ ਪਤਾ ਲੱਗਾ ਕਿੱਦਾਂ ਕਿੱਦਾਂ ਪੈਨਸਲ ਆ ਕਿੱਦਾਂ ਯੂਜ਼ ਹੁੰਦੀਆਂ ਤੇ ਅੱਥੋਂ ਆਪਾੜਨੇ ਵੀ ਕਰ ਸਕਦੇ ਮੈਨੂੰ ਐਨੀ ਵੀ ਨਹੀਂ ਪਤਾ ਕਿ ਮੈਨੂੰ ਲੱਗਦਾ ਕੰਮ ਕੀਤਾ ਕੀਤਾ ਵੀ ਹੋ ਸਕਦਾ ਵੇ ਤੇ ਉਹਦੇ ਵਿੱਚ ਹੀ ਮੈਂ ਕਰਦਾ ਰਿਆਂ ਸਿੱਖਦਾ ਰਿਆਂ YouTube ਤੋਂ ਹੀ ਮਤਲਬ ਕਿਦਾਂ ਵੱਡੇ ਵੱਡੇ ਆਰਟਿਸਟ ਕਈ ਕਰਦੇ ਹੀ ਪ੍ਰੋਪਰ YouTube ਹੀ ਕਿਉਂ ਚੁਣਿਆ ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਕੋਚਿੰਗ ਐਕਚੁਅਲੀ ਬਹੁਤ ਬਹੁਤ ਪ੍ਰਾਈਸ ਆ ਲੋਕਾਂ ਦੇ ਇੱਕ ਕੋ ਮੈਂ ਪੁੱਛਣ ਗਿਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ 3000 ਰੁਪਏ ਮਹੀਨਾ ਤੇ ਉਹਦੇ ਵਿੱਚ ਹਫ਼ਤੇ 'ਚ ਵੀ ਉਹ ਵੀ ਦੋ ਦਿਨ ਸਿਖਾਉਣਾ ਕਰਦਾ ਉਹਨਾਂ ਨੇ ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ੀਅਲੀ ਹਾਲਤ ਕਰਦਿਆਂ ਫਿਰ ਉਹ ਖਾ ਹੋ ਜਾਂਦਾ ਮੁਸ਼ਕਿਲ ਕਾਫੀ ਜ਼ਿਆਦਾ اچھا ਸਾਰੀ ਟ੍ਰੇਨਿੰਗ YouTube ਤੋਂ ਲਈਏ ਹਾਂਜੀ ਹਾਂਜੀ ਆਲਮੋਸਟ ਤੇ ਸਾਰੀ ਉੱਚੋ ਹੀ ਲਈ ਦੀ ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲੱਗੇ ਵੀ ਕਿਉਂਕਿ ਇਹ ਛੋਟਾ ਸ਼ਹਿਰ ਆ ਇੱਥੇ ਇਹ ਚੀਜ਼ਾਂ ਹੈਵੀਆਂ ਨਹੀਂ ਨਾ ਕਿ ਕਿਸੇ ਨੂੰ ਇੰਨਾ ਪਤਾ ਵੀ ਨਹੀਂ ਹੈ ਚੀਜ਼ ਬਾਰੇ ਨਾ ਕਿਤੇ ਕਿਤੇ ਪੇਂਟਰੀ ਕਿੰਨਾਈ ਹੈ ਮੈਂ ਕਾਫੀ ਸਿੰਗਰਾਂ ਦੀ ਕਈ ਮਤਲਬ ਦੇਵੀ ਦੇਵਤਿਆਂ ਦੀ ਕਈ ਗੁਰੂ ਮਹਾਰਾਜੀ ਦੀ ਗੁਰਗੋਬੀ ਸਿੰਘ ਜੀ ਦੀ ਗੁਰੂ ਨਾਨਕ ਦੇਵ ਜੀ ਦੀ ਨੇ ਜੀ ਦੀ ਹੋਰ ਕਈ ਟੀ ਵੈਕਟਰਾਂ ਦੀ ਬਣਾਈ ਹੈ ਕਿੰਨੀ ਕੁਆਲਿਫਿਕੇਸ਼ਨ ਹੈ ਕੁਆਲਿਫਿਕੇਸ਼ਨ ਮੇਰੀ ਬੀਏ ਗ੍ਰੈਜੂਏਸ਼ਨ ਹੋ ਗਈ ਹੋਈ ਹੈ ابھی ਜਸਟ ਹੋਈ ਹੈ ਤੇ ਕੀ ਹੋਣਾ ਇਹਨੂੰ ਪ੍ਰੋਫੈਸ਼ਨਲੀ ਅਪਣਾਣਾ ਹਾਂਜੀ ਮੈਂ ਤੇ ਚਾਹਨਾ ਕਿ ਪ੍ਰੋਫੈਸ਼ਨਲੀ ਜਿਹੜੇ ਸਰਕਾਰਾਂ ਨਹੀਂ ਕਰਵਾੜੀ ਨੌਕਰੀਆਂ ਦਾ ਕੁਝ ਵੀ ਨਹੀਂ ਪਤਾ ਲੱਗਣ ਤੇ ਹੁਣ ਕਿੱਦਾਂ ਕਰਨਾ ਕਿਉਂਕਿ ਫੈਮਿਲੀ ਰੀਸੈਂਟਲੀ ਹੁਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਈ ਤੇ ਕਿੱਦਾਂ ਕਿਦੋਂ ਹੋਏ ਇਹ 6 ਮਹੀਨੇ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ ਅਨੇਰ ਕਿਡਨੀ ਫੇਲਰ ਕਰਨਾ ਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਦੀ ਕਰ ਕੰਮ ਕੋ ਮੈਂ ਅਭੀ ਆਇਂਦਾ ਥੋੜਾ ਬੋਧਾ ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ ਚਲੋ ਜਿੱਦਾਂ ਕੋਈ ਖੁਸ਼ੀ ਨਾਲ ਦੇ ਦੇ ਜੇ ਕੋਈ ਦਾ ਕੰਮ ਹੀ ਜਾਂਦਾ ਕਈ ਆਦੀ ਕੋਈ ਕਪਲ ਸਕੈਚ ਆ ਜਾਂਦਾ ਕੋਈ ਕਿਸ ਨੇ ਕੋਈ ਕਿਸੇ ਨੂੰ ਕੋਈ ਗਿਫਟ ਕਰਨਾ ਹੋਏ ਤਾਂ ਆਇਂਦਾ ਇਦਾਂ ਕਿਸਦਾ ਬਣਾ ਕੇ ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ ਸਕੂਲ ਲੱਗੇ ਤੇ ਇਦਾਂ ਹੀ ਪਹ ਚੱਲਦਾ ਗਾਰਨਾਲ ਮਸ ਖੋਰ ਕੀ ਸੋਚਿਆ ਇਹਨੂੰ ਪ੍ਰੋਫੈਸ਼ਨਲ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਣਾ ਹੈ ਨਾ ਪ੍ਰੋਫੈਸ਼ਨਲ ਅੱਗੇ ਤੇ ਬਹੁਤ ਮਤਲਬ ਹੈ ਹੈ ਬਗੇ ਵੱਡੇ ਵੱਡੇ ਸ਼ਹਿਰਾਂ ਇੱਥੇ ਤੇ ਚਲੋ ਲੋਕੀ ਨਹੀਂ ਮੰਦੇ ਨਾ ਤੇ ਗਨਉਂਦੇ ਆਪਾਂ ਪੇਂਟਰ ਹੀ ਆ ਦੇ ਵਿੱਚ ਜਿਵੇਂ ਸਿੰਪਲ ਕਿਸੇ ਨੂੰ ਕਹੀਏ ਹਾਂ ਜੀ ਇਹ ਮੁੰਡਾ ਕਰਦਾ ਜੀ ਕੋਈ ਕਹਿੰਦਾ ਕਿ ਹਾਂ ਪੇਂਟਰ ਕੋਈ ਗੱਲ ਨਹੀਂ ਮਤਲਬ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਚੀਜ਼ਾਂ ਨੂੰ ਕਿੱਦਾਂ ਦੀ ਪੇਂਟਿੰਗ ਬਣਾਉਣਾ ਲਾਈਕ ਕਰਦੇ ਹੋ ਕੁਦਰਤ ਨਾਲ ਰਿਲੇਟਿਡ ਕੋਈ ਬਣਾਉਂਦੇ ਆ ਕੋਈ ਕ੍ਰਾਈਮ ਨਾਲ ਰਿਲੇਟਿਡ ਬਣਾਉਂਦੇ ਆ ਕੋਈ ਇਦਾਂ ਦੀ ਕੁੱਛ ਕਿੱਦਾਂ ਦੀ ਪੇਂਟਿੰਗ ਹਾਂਜੀ ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ ਪੇਂਟਿੰਗ ਇਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਜਿਹੜੀ ਲੋੜ ਪੈਂਦੀ ਹੈ ਜਿਵੇਂ ਆਰਟਿਸਟਾਂ ਦੀ ਕਿ ਜਿਨ੍ਹਾਂ ਦੇ ਮਤਲਬ ਕ੍ਰਾਈਮ ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਣਾ ਹੁੰਦਾ ਕਈਆਂ ਨੇ ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਹੈ ਕਿ ਨਹੀਂ ਹੁੰਦੀ ਮੇਰਾ ਅਭੀ ਇੱਛਾ ਹੈ ਕਿ ਮੈਂ ਇਦਾਂ ਕਰਾਂ ਕੁਛ ਪੁਲਿਸ ਨੂੰ ਹੈਲਪ ਕਰਾਂ ਕੁਛ ਇਦਾਂ ਕਰਾਂ ਅਪਰਾਧੀ ਨੂੰ ਫੜਾਉਣ ਵਿੱਚ ਵੀ ਸਹਾਇਤਾ ਹਾਂਜੀ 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 ਠੀਕ ਮੈਂ ਨਰੇਸ਼ ਕੁਮਾਰੀ ਆਦੀ ਲક્ષਮੀ ਦੇ ਮਮਾ ਹਾਂ ਮੈਂ ਦੇਖਦੀ ਆ ਕਿ ਆਪਣਾ ਐਪ ਨੇ ਆਟ ਜਿਹੜਾ ਕਰ ਰਿਆ ਵਾ ਬਹੁਤ ਵਧੀਆ ਕਰ ਰਿਆ ਵਾ ਮੈਂ ਕਹਿੰਨੀ ਆ ਕਿ ਉਧਰ ਉਧਰ ਘੁੰਮਣ ਦੀ بجائے ਆਪਣਾ ਅੰਦਰ ਬੈਠ ਕੇ ਸਭ ਤੋਂ ਵਧੀਆ ਕਰ ਰਿਆ ਹੋਰ ਮੋਟੀਵੇਟ ਕਰਦਾ ਇਹਦੇ ਪਾਪਾ ਦੀ ਡੈਥ ਹੋ ਗਈ ਸੀ 6 ਮਹੀਨੇ ਪਹਿਲੇ ਤੇ ਆਪਾਂ ਲੋਕਡਾਊਨ ਦੇ ਵਿੱਚ ਹੀ ਐਸ ਤਰ੍ਹਾਂ ਹੀ ਕਹਿੰਦੇ ਰਿਹਾ ਇਹਨੂੰ ਕਿ ਚੱਲ ਤੇਰੇ ਜੀ ਥੋੜਾ ਹੈਗਾ ਵਾ ਤੂੰ ਕਰ ਐ ਬਸ ਟੀਵੀ ਤੋਂ ਹੀ ਵਾ ਆਏ ਆ ਹੋ ਗਿਆ ਦੇਖ-ਦੇਖ ਕੇ ਇਹਨੇ ਬਸ ਅਦਾ ਬਣਾਉਣੇ ਸ਼ੁਰੂ ਕੀਤੇ ਫੇਰ ਬਾਕੀ ਥੋੜਾ ਬੋਧ ਜਿਵੇਂ ਬਾਹਰੋਂ ਵੀ ਕੋਈ ਆ ਜਾਂਦਾ ਵਾ ਆਰਡਰ ਫਿਰ ਉਹ ਬਣਾਉਂਦਾ ਵਾ ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜਾ ਨਾਲ ਓਕੇ ਬਾਕੀ ਮੈਂ ਟੀਚਿੰਗ ਕਰਦੀ ਵੀ ਆ ਨਾਲ ਤਾਂ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ ਪ੍ਰੋਫੈਸ਼ਨ ਆਰਡਰਸ ਠੀਕ ਆ ਹੁਣ ਜਿਵੇਂ ਕਰਦੇ ਪਿਆ ਅੱਜ ਕੱਲ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ ਤੇ ਬੱਚੇ ਜਿਵੇਂ ਹੁਣ ਪੜਾਇਆ ਲਿਖਾਇਆ ਵਾ ਆਪਾਂ ਤਾਂ ਕਹਿੰਨੇ ਕਿ ਵਧੀਆ ਸੋ ਕੋਈ ਜੋਬ ਮਿਲੇ ਕਈ ਤਰ੍ਹਾਂ ਦੀ ਜੋਬ ਹੁੰਦੀਆਂ ਇਹਦੇ ਵਿੱਚ ਵੀ ਹੁੰਦੀਆਂ ਵਾ ਜੇ ਫਾਦਰਸ ਇੱਥੇ ਨਹੀਂ ਹੈ ਤੇ ਕਿੰਨੀ ਕਿ ਮਦਦ ਹੋ ਜਾਂਦੀ ਇਹਦੇ ਚੈਲਨ ਨਾਲ ਇਹਦੇ ਬਸ ਆਪਣਾ ਦੋਨੋਂ ਐਨਾ ਸਾਡਾ ਕੋਈ ਉਹ ਫालतू ਕੋ ਖਰਚੇ ਨਹੀਂ ਹੈਗੇ ਮਦਦ ਕਰਦਾ ਹੈ ਪਰਿਵਾਰ ਦੀ ਥੋੜੀ ਬਹੁਤੀ ਹਾਂਜੀ ਹਾਂਜੀ ਕਰਦਾ ਹੈ ਪੈਸੇ ਆਉਂਦੇ ਆ ਕੁਝ ਹਾਂਜੀ ਹਾਂਜੀ